ਕਾਰਜ ਚੱਲ ਰਹੇ ਆ ਜੀ, ਬਾਹੂਪੁਰ ਪਿੰਡ ਦੇ ਵਿੱਚ ਲੱਗੇ ਪਏ ਆ, ਤਕਰੀਬਨ ਕੱਲ੍ਹ ਦੇ ਆਏ ਹੋਏ ਆ। ਬਡਾਲੇ ਵੀ ਸੇਵਾਵਾਂ ਚੱਲ ਰਹੀਆਂ ਤੇ ਅੱਜ ਸਾਡੇ ਕੋਲ ਸਾਡੇ ਵੀਰ ਮਾਨਸੇ ਜ਼ਿਲ੍ਹੇ ਤੋਂ ਕੋਰਾਲਾ ਪਿੰਡ ਜਿਹੜਾ ਪੈਂਦਾ ਆ ਬਾਈਆਂ ਦਾ, ਤੇ ਉੱਥੋਂ ਸੇਵਾਵਾਂ ਲੈ ਕੇ ਪਹੁੰਚਿਆ। 1000 ਲੀਟਰ ਦੀ ਸੇਵਾ ਜਿਹੜੀ ਸੰਸਥਾ ਵੱਲੋਂ ਜਿਹੜੇ ਇੱਥੇ ਕਿਸਾਨਾਂ ਦੀ ਪੈਲੀ ਪੱਧਰ ਕੀਤੀ ਜਾ ਰਹੀ ਆ, ਇੱਥੇ ਕਰਕੇ ਜਾ ਰਿਹਾ, ਕਿਉਂਕਿ ਕਾਰਜ ਵੱਡਾ ਆ। ਇੱਥੇ ਬਾਈ ਹੁਣੀ ਵੀ ਇਹਨਾਂ ਨੇ ਵੀ ਆਣ ਕੇ ਦੇਖਿਆ ਰੇਤਾ, ਜਿੱਥੇ 4-4 5-5 ਫੁੱਟ ਰੇਤਾ ਚੜ੍ਹੀ ਆ। ਜਿਹੜਾ ਇਹ ਬਾਹੂਪੁਰ ਦੇ ਹਾਲਾਤ ਆ, ਇਹ ਉਹਦੇ ਨਾਲੋਂ ਬਹੁਤ ਅਲੱਗ ਆ। ਜਿਹੜੇ ਜਿੱਥੇ ਆਪਾਂ ਬਡਾਲੇ ਸੇਵਾਵਾਂ ਸਾਡੀਆਂ ਚੱਲ ਰਹੀਆਂ, ਉਹਦੇ ਨਾਲੋਂ ਇੱਕ ਅਲੱਗ ਚੀਜ਼ ਆ। ਉੱਥੇ ਟਰੈਕਟਰ ਨੋਪੀ ਜੀ ਪਈ ਸੀ, ਟਰੈਕਟਰ ਤੁਰਦੇ ਨਹੀਂ ਸੀ, ਚਿਕੜੀ ਜਿਹੀ ਸੀ। ਇੱਥੇ ਬਿਲਕੁਲ ਰੇਤਾ ਚੜ੍ਹੀ ਹੋਈ ਆ, ਇੱਥੇ 4-4 5-5 ਫੁੱਟ ਰੇਤਾ ਚੜ੍ਹੀ ਆ। ਬਹੁਤ ਵੱਡਾ ਚੈਲੰਜ ਆ। ਪਹਿਲਾਂ ਮਿੱਟੀ ਥੱਲਿਓਂ ਕੱਢੀ ਆ, ਕੱਢ ਕੇ ਫਿਰ ਉਹਨੂੰ ਰੇਤਾ ਬਰਾਬਰ ਕਰਕੇ ਮਿੱਟੀ ਉੱਪਰ ਪਾਈ ਜਾ ਰਹੀ ਆ, ਤੇ ਇਸ ਕਾਰਨ ਕਰਕੇ ਜਿਹੜਾ ਟਾਈਮ ਜਿਹੜਾ ਉਹ ਜ਼ਿਆਦਾ ਲੱਗ ਰਿਹਾ। ਬਾਕੀ ਬਾਈ ਹੁਣੀ ਪਿੰਡ ਵੱਲੋਂ ਸੇਵਾਵਾਂ ਇਕੱਠੀਆਂ ਕਰਕੇ 1000 ਲੀਟਰ ਬਾਈ ਹੁਣੀ ਪਹਿਲਾਂ ਦੇ ਕੇ ਆਏ ਸੇਵਾਵਾਂ। ਬਾਕੀ ਪੁੱਛਦੇ ਹਾਂ ਬਾਈ ਹੁਣਾਂ ਨੂੰ। ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਧੰਨਵਾਦ ਬਾਈ ਜੀ ਤੁਹਾਡਾ ਪਹਿਲਾਂ ਤਾਂ ਬਹੁਤ ਬਹੁਤ ਜੀ ਸਾਰਿਆਂ ਦਾ।
ਸਤਿ ਸ਼੍ਰੀ ਅਕਾਲ ਬਾਈ। ਨਹੀਂ ਨਹੀਂ ਬਾਈ, ਸੇਵਾ ਹੈ। ਸਾਡੇ ਨਾ ਸਾਰੇ ਨਗਰ ਤੋਂ ਅਸੀਂ ਹੜ੍ਹਾਂ ਵੇਲੇ ਉਦੋਂ ਇੱਕ ਫੰਡ ਇਕੱਠਾ ਕੀਤਾ ਸੀਗਾ ਜੀ।
ਅੱਛਾ ਜੀ, ਅੱਛਾ ਜੀ,
ਤਾਂ ਬਸ ਉਦੋਂ ਸਾਡੇ ਤੋਂ ਥੋੜ੍ਹਾ ਜਿਹਾ ਆਇਆ ਨਹੀਂ ਗਿਆ, ਇਸ ਕਰਕੇ ਹੁਣ ਅਸੀਂ ਆਏ ਹਾਂ। ਅਤੇ ਪਹਿਲਾਂ ਵੀ ਅਸੀਂ ਪਿੱਛੇ ਹਰੀਕੇ ਚੱਲੀ ਜਾਂਦਾ 1000 ਲੀਟਰ ਦੀ ਸੇਵਾ ਉੱਥੇ ਕੀਤੀ ਹੈ ਜੀ।
ਠੀਕ ਹੈ, ਠੀਕ। ਅੱਛਾ, ਉਹ ਕੱਲ੍ਹ ਦੇ ਆਏ ਤੁਸੀਂ ਹੈ ਨਾ?
ਹਾਂਜੀ, ਅਸੀਂ ਕੱਲ੍ਹ ਅਸੀਂ ਇੱਥੇ ਹੀ ਹਰੀਕੇ ਤੋਂ ਅੱਗੇ ਰੁਕੇ ਸੀਗੇ ਜੀ।
ਰਾਤ ਕਿੱਥੇ ਰੁਕੇ ਫਿਰ? ਅੱਛਾ, ਹਰੀਕੇ ਰੁਕੇ, ਠੀਕ ਹੈ, ਠੀਕ।
ਹਾਂ, ਉਦੋਂ ਪਹਿਲਾਂ ਅਸੀਂ ਕੱਲ੍ਹ ਸਵੇਰੇ ਚੱਲੇ ਸੀ, ਅਸੀਂ ਫਾਜ਼ਿਲਕਾ ਹੁੰਦੇ ਹੋਏ ਸਾਰਾ ਦੇਖਦੇ ਆਏ ਹਾਂ।
ਅੱਛਾ, ਉਧਰ ਸਾਰੇ ਦੇਖ ਕੇ ਆਏ ਆ।
ਹਾਂਜੀ,
ਆਏ ਤੁਹਾਨੂੰ ਕਿਵੇਂ ਲੱਗਾ ਹਾਲਾਤ, ਤੁਸੀਂ ਜਿੱਥੇ ਤੁਸੀਂ ਇਸ ਟਾਈਮ ਖੜੇ ਆ?
ਹਾਲਾਤ ਤਾਂ ਬਹੁਤ ਮਾੜੇ ਆ ਜੀ, ਬਹੁਤ ਹੀ ਜ਼ਿਆਦਾ ਮਾੜੇ ਆ ਜੀ।
ਬਹੁਤ ਮਾੜੇ ਆ ਹਨਾ। ਹਾਂ,
ਵੀ ਸਾਨੂੰ ਵੀ ਨਹੀਂ ਪਤਾ ਸੀ ਵੀ ਇੰਨੀ ਇੰਨੀ ਮਿੱਟੀ ਹੋਊ।
ਨਹੀਂ ਨਹੀਂ ਨਹੀਂ, ਰੇਤਾ ਚੜੀ ਹੈ ਨਾ ਇਹ ਬਾਈ।
ਹਾਂਜੀ ਹਾਂਜੀ
ਅਸੀਂ ਨਾ ਉੱਥੇ ਬਡਾਲੇ ਲੱਗੇ ਸੀ।
ਅਸਲ ਹਕੀਕਤ ਦੇਖ ਕੇ ਪਤਾ ਲੱਗਦਾ ਹੈ।
ਹਾਂ, ਇਹ ਅਸਲ ਦੇ ਵਿੱਚ ਨਾ ਉਹ ਜਿਹੜਾ ਬਾਈ ਆ ਉੱਥੇ ਵੱਡਾ ਮੁੰਡਾ ਜਿਹੜਾ ਜਿਹਦੇ ਖੇਤ ਆ, ਤੇ ਉਹ ਨਾ ਜਦੋਂ ਅਸੀਂ ਇੱਥੇ ਆਏ ਸੀਗੇ, ਪਾਣੀ 'ਚ ਆਏ ਸੀ ਅਸੀਂ, 4 ਦਿਨ ਸੇਵਾਵਾਂ ਕਰਾਂਗੇ ਡੇਰਿਆਂ ਸਾਰਿਆਂ 'ਚ, ਅਸੀਂ ਕਿਸ਼ਤੀਆਂ ਰਾਹੀਂ ਸਮਾਨ ਦਿੰਦੇ ਰਹੇ।
ਹਾਂਜੀ।
ਤੇ ਉੱਦਣ ਉਹ ਜਾਣ ਲੱਗੇ ਇਹਨਾਂ ਨੇ ਇੱਕ ਫੋਟੋ ਖਿੱਚ ਲਈ ਆਪਣੇ ਨਾਲ ਤੇ ਗੱਲਬਾਤ ਕੀਤੀ।
ਅੱਛਾ।
ਹੁਣ ਅਸੀਂ ਗੋਦ ਲਿਆ ਬਡਾਲਾ ਬਾਈ ਜੀ, ਉੱਥੇ ਸਾਡੀ ਚੱਲ ਰਹੀ ਸੇਵਾ।
ਅੱਛਾ ਜੀ।
ਉਹ ਇਹਨੇ ਬਾਈ ਨੇ ਮੈਨੂੰ ਫੋਟੋ ਭੇਜੀ ਤੇ ਨਾਲ ਫਿਰ ਬਾਈ ਕਿਹਾ ਵੀ ਮੇਰੇ ਹਾਲਾਤ ਬਹੁਤ ਮਾੜੇ, ਇੱਕ ਵਾਰੀ ਵੀਡੀਓ ਦੇਖ ਲਓ, ਕਿਉਂਕਿ ਕਈ ਵਾਰ ਦੇਖੀ ਨਹੀਂ ਜਾਂਦੀ ਹੈ ਨਾ, ਧਿਆਨ
ਹਾਂਜੀ
ਦੇਖੀ ਨਹੀਂ ਨਹੀਂ ਧਿਆਨ ਦਿੰਦਾ।
ਨਹੀਂ ਪੈਂਦਾ। ਤੇ ਉਹ ਵਾਕਈ ਹਾਲਾਤ ਇੰਨੇ ਮਾੜੇ ਸੀ, ਮੈਂ ਸੋਚਾਂ, ਮੈਂ ਕਿਹਾ ਯਾਰ ਵੀ ਸਾਰੇ ਹੀ ਕਹੀ ਜਾਂਦੇ ਆ ਵੀ ਹੋ ਗਿਆ ਹੋ ਗਿਆ ਸਾਰੇ। ਅਸੀਂ ਤਾਂ ਹੁਣ ਇਹੀ ਸੋਚਦੇ ਆ ਕਈ ਵਾਰੀ,
ਹਾਂਜੀ ਹਾਂਜੀ
ਹਾਂਜੀ,
ਮੈਂ ਕਹਿੰਦਾ ਸਾਰਿਆਂ ਦੀ ਨਾ ਮਦਦ ਹੋ ਗਈ ਆ ਤੇ ਪਹੁੰਚ ਹੋ ਗਈ ਆ, ਇਹ
ਮਦਦ ਹੋ ਗਈ।
ਇੱਕ ਵਾਰੀ ਐ ਨਾ ਬਾਈ, ਆਪਣੇ ਪਿੰਡਾਂ ਦੇ ਵਿੱਚ ਇਹ ਚੱਲਦੀ ਹੈ ਵੀ ਮਦਦ ਸੇ ਹੋ ਗਿਆ, ਕਲੀਅਰ ਹੋ ਗਿਆ, ਪਰ ਆ ਕੇ ਦੇਖੋ ਵੀ ਮੰਨ ਕੇ ਦੇਖਣ ਦਾ ਪਤਾ ਲੱਗਦਾ ਗਾ
ਹੋ ਗਿਆ ਹਨਾ, ਪੱਧਰ ਹੋ ਗਿਆ।
ਹਾਲਾਤ ਦੇਖੇ ਤੋਂ ਪਤਾ ਲੱਗਦਾ।
ਵੀ ਇੱਥੇ ਹਾਲਾਤ ਹਜੇ ਨਹੀਂ ਸਹੀ ਹੋਏ।
ਨਹੀਂ ਸਹੀ ਹੈਗੇ।
ਪਰ ਆਉਣ ਜੇ ਟਾਈਮ ਬਹੁਤ
ਹਾਂ,
ਆ ਜਾ, ਆ ਜਾ ਵੱਡੇ, ਆ ਜਾ ਵੀਰੇ, ਆ ਜਾ।
ਲੱਗੂਗਾ
ਇਹ ਭਰਾ ਆ ਉਹਦਾ ਤੇ ਇਹਦਾ
ਇੱਥੇ। ਠੀਕ ਹੈ।
ਇਹ ਚੀਜ਼ ਹੈਗੀ ਪਿੰਡਾਂ ਦੇ ਵਿੱਚ। ਸਾਨੂੰ ਵੀ ਪਹਿਲਾਂ ਐਂ ਸੀਗਾ ਵੀ ਉੱਥੇ ਸਾਰਾ ਕੁਝ ਹੋ ਗਿਆ ਵੀ ਹੁਣ ਤਾਂ ਕਲੀਅਰ ਹੋ ਗਿਆ, ਕਣਕਾਂ ਬੀਜ ਗਈਆਂ, ਪਰ ਕੁਛ ਖੇਤਾਂ ਦੀ ਬੀਜੀਆਂ ਨੇ, ਜਿਹੜੀਆਂ ਨਹੀਂ ਬੀਜੀਆਂ ਉਹਨਾਂ ਨੂੰ ਤਾਂ ਆ ਕੇ ਦੇਖ ਕੇ ਪਤਾ ਲੱਗੂਗਾ ਬਾਈ।
ਹਾਂ ਦੇਖ ਕੇ ਪਤਾ ਲੱਗੂਗਾ।
ਹਾਂ ਹਾਂ।
ਤੇ ਬਾਕੀ ਬਾਈ ਇੱਥੇ ਹਾਲਾਤ ਜਦੋਂ ਆਣ ਕੇ ਨਾ ਬਹੁਤ ਮਾੜੇ, ਜਦੋਂ ਕਿ ਇੱਥੇ ਕੋਈ ਸੰਸਥਾਵਾਂ ਦੱਸਦੇ ਆਉਂਦੀ ਇੱਕ ਇੱਕ ਦੋ ਦੋ ਦਿਨ ਲਾਉਂਦੇ, ਪੱਕੀ ਨਹੀਂ ਆ ਰਹੀ ਕੋਈ ਹੈ ਨਾ।
ਹਾਂਜੀ ਹਾਂਜੀ
ਪਰ ਚਲੋ ਆਪਾਂ ਜਿੰਨੀ ਕੁ ਜੋਗੇ ਤੁਹਾਡੇ ਵਰਗੇ ਵੀਰਾਂ ਦਾ ਸਹਿਯੋਗ ਚਾਹੀਦਾ।
ਹਾਂਜੀ ਹਾਂਜੀ।
ਤੇ ਬਾਈ ਹੁਣੀ ਬਿਲਕੁਲ ਜਦੋਂ ਆਣ ਕੇ ਸੇਵਾਵਾਂ ਦੇਖੀਆਂ, ਟਰੈਕਟਰ ਚੱਲਦੇ, ਤੇ ਫਿਰ ਸਾਡੇ ਕੋਲ ਆ ਗਏ। ਹੁਣ 1000 ਲੀਟਰ ਦੀ ਜਿਹੜੀ ਪਰਚੀ ਉਹ ਪੰਪ ਤੇ ਜਮ੍ਹਾਂ ਕਰਾ ਕੇ ਜਾ ਰਹੇ ਆ। ਬਾਕੀ ਇਹ ਵੀਰ ਆ ਜਿਹਦੇ ਖੇਤ ਆ। ਕਿੰਨੀ ਜ਼ਮੀਨ ਆ ਬਾਈ ਆਪਣੀ?
ਆਪਣੇ ਤਾਂ ਬਾਬਾ ਜੀ ਹੈਗੇ ਆ 10-12 ਕਿੱਲੇ ਜ਼ਮੀਨ ਦੇ ਆ ਤੇ ਯਾਨੀ ਕਿ ਹਾਂਜੀ, ਸਾਰੇ ਖਰਾਬ।
ਜਿਹੜੀ ਖਰਾਬ ਹੈ।
ਕਿਸੇ ਦੇ 3 ਫੁੱਟ ਰੇਤਾ ਕਰੇ, ਅੱਜ ਜਿੱਥੇ ਆਪਾਂ ਖੜੇ ਇੱਥੇ 4 ਫੁੱਟ ਰੇਤਾ ਆ।
ਅੱਛਾ।
ਹਾਂਜੀ, ਇਹ ਵੀ ਵੀਰ ਆਏ ਸੀ, ਉਹਨਾਂ ਵੀ ਇੱਕ ਦਿਹਾੜੀ ਲਾ ਕੇ ਸਾਨੂੰ ਪੱਠੇ ਬੀਜਣ ਵਾਲੀ ਥਾਂ ਬਣਾ ਕੇ ਦਿੱਤਾ ਸੀ।
ਅੱਛਾ।
ਤੇ ਮੰਨ ਲਓ ਜਿੱਦਾਂ ਪੋਕ ਲੈਣਾ ਥੱਲੇ ਮਿੱਟੀ।
ਹੁਣ ਆਪਣੇ ਕਿੰਨੇ ਕੁ ਦਿਨਾਂ ਦੇ ਵਿੱਚ ਹੋ ਜੂ ਆਪਣਾ ਉਹ ਘਰ?
ਆਪਣਾ ਹੋ ਜੂ 4-5 ਦਿਨਾਂ ਦੇ ਵਿੱਚ।
4-5 ਦਿਨਾਂ।
ਹਾਂਜੀ।
ਫਿਰ ਉਸ ਤੋਂ ਬਾਅਦ ਹੋਰ ਕਿਸਾਨ ਆਏ ਆ ਰਹੇ ਆ ਸਾਡੇ ਕੋਲੋਂ, ਉਹ ਕਿੰਨੇ ਕੁ ਤੈਨੂੰ ਲੱਗਦਾ ਵੀ ਜੋ ਹਾਲਾਤ ਇੱਥੇ ਕਿੰਨੇ ਕੁ ਕਿੱਲੇ ਹੋਣਗੇ ਟੋਟਲ
ਬਹੁਤ। ਮੇਰੇ ਹਿਸਾਬ ਨਾਲ ਇਸ ਟਾਈਮ 100 ਕਿੱਲੇ ਦੇ ਲਾਗੇ ਬੰਨੇ ਹੈਗਾ ਵਾ।
ਰੇਤਾ ਹੈ?
ਰੇਤਾ ਹੈਗੀ ਆ। ਤੇ ਮੰਨ ਲਾ ਜਿੱਦਾਂ ਹੁਣ ਉਹ ਦੋ ਪਿੰਡ ਬਾਬੇ ਸੀਚੇ ਵਾਲੇ ਨੇ ਸੰਭਾਲੇ ਹੋਏ ਆ।
ਹੂੰ
ਇੱਕ ਸੰਸਥਾ ਆਈ ਉੱਧਰੋਂ ਦਿੱਲੀਓਂ ਆਈ ਆ, ਉਹ ਬੈਠੇ ਘੜਕੇ ਬੈਠੇ ਹੋਏ ਆ, ਉਹਨਾਂ ਨੇ ਥੱਲੇ ਇੱਕ ਪਿੰਡ ਉਹਨਾਂ ਨੇ ਸੰਭਾਲਿਆ ਹੋਇਆ ਵਾ।
ਹੂੰ ਅੱਛਾ।
ਹਾਂਜੀ, ਵੀ ਜਿੱਦਾਂ ਮੰਨ ਲਾ ਵੀ ਇੰਨਾ ਬਾਕੀ ਦੇ ਸਾਰੇ ਪੈਲੀਆਂ ਪੱਧਰੀਆਂ, ਚਲੋ ਉਹਨਾਂ ਕਣਕਾਂ ਬੀਜ ਲਿਆਉਣੀ, ਰੇਤਾ ਜਿਹੜਾ ਇਹਨਾਂ ਦਾ ਔਖਾ ਆ।
ਇਹਨਾਂ ਦਾ ਔਖਾ।
ਹਾਂਜੀ।
ਬਾਕੀ ਚਲੋ ਸੰਗਤਾਂ ਨੇ ਤਾਂ ਅੱਗੇ ਵੀ ਨਹੀਂ ਕਮੀ ਰਹਿਣ ਦਿੱਤੀ ਆ, ਜਦੋਂ ਤੱਕ ਸਾਨੂੰ ਕਦੀ ਵੀ ਕਹਿਣ ਦਾ ਵੀਡੀਓ ਦੇ ਵਿੱਚ ਮੌਕਾ ਹੀ ਨਹੀਂ ਦਿੱਤਾ ਵੀ ਤੁਹਾਡੇ ਸਾਥ ਦੀ ਲੋੜ ਆ। ਸੰਗਤਾਂ ਆਪਣੇ ਆਪ ਹੀ ਪਹੁੰਚੀਆਂ, ਪਰ ਜੇ ਕੋਈ ਹਜੇ ਤੱਕ ਵੀ ਕੋਈ ਸੇਵਾ ਕਰਨ, ਕੋਈ ਕਈਆਂ ਤੋਂ ਸੇਵਾਵਾਂ ਇਕੱਠੀਆਂ ਹੋਈਆਂ, ਕਿਉਂਕਿ ਸਾਰੇ ਪੰਜਾਬ ਨੇ ਹੀ ਸੇਵਾਵਾਂ ਇਕੱਠੀਆਂ ਕੀਤੀਆਂ ਸੀ। ਕੋਈ ਹੈਗਾ ਤਾਂ ਤੁਸੀਂ ਇੱਥੇ ਆਣ ਕੇ ਆ ਸਕਦੇ ਆ, ਦੇਖੋ ਆਣ ਕੇ ਤੇਲ ਜਮ੍ਹਾਂ ਕਰਾ ਦਿਓ ਪੰਪ ਦੇ ਉੱਪਰ, ਆਣ ਕੇ ਸਿੱਧੇ ਆਣ ਕੇ ਦੇਖ ਕੇ ਪਰਚੀ ਜਮ੍ਹਾਂ ਕਰਾ ਸਕਦੇ ਆ। ਹਾਲਾਤ ਜਿਹੜੇ ਆ ਇਹ ਵਾਕਈ ਬਹੁਤ ਮਾੜੇ ਆ। ਮੈਂ ਮੁੰਡੇ ਨੂੰ ਕਹੂੰਗਾ ਵੀਡੀਓ ਜ਼ਰੂਰ ਲਾਵੇ ਵਿੱਚ, ਬਹੁਤ ਜ਼ਿਆਦਾ ਹਾਲਾਤ ਮਾੜੇ ਆ, ਇੱਕ ਵਾਰੀ ਆ ਕੇ ਦੇਖੋ ਇੱਥੇ। ਤੇ ਬਾਕੀ ਬਾਈ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਕੋਰੇ ਵਾਲਾ ਪਿੰਡ ਆ ਨਾ?
ਕੋਰ ਵਾਲਾ, ਹਾਂਜੀ ਹਾਂਜੀ, ਕੋਰ ਵਾਲੇ।
ਕੋਰ ਵਾਲਾ ਪਿੰਡ, ਕੋਰ, ਮਾਨਸਾ ਜ਼ਿਲ੍ਹਾ ਹਨਾ?
ਮਾਨਸਾ ਜ਼ਿਲ੍ਹਾ ਜੀ।
ਮਾਨਸਾ ਜ਼ਿਲ੍ਹਾ। ਇਹ ਬਾਈ ਹੁਣੀ ਜਿੱਥੇ ਟਿੱਕਰੀ ਬਾਰਡਰ ਸਾਡਾ ਲੰਗਰ ਲੱਗਾ ਰਿਹਾ ਸਾਲ ਇੱਕ, ਤੇ ਬਿਲਕੁਲ ਨਾਲ ਹੀ ਰਹਿੰਦੇ ਰਹੇ ਜਿੱਥੇ ਸਾਡੇ ਲੰਗਰ ਦੇ ਆ। ਫਿਰ ਖਨੌਰੀ ਬਾਰਡਰ ਚਾਹ ਦਾ ਲੰਗਰ, ਉੱਥੇ ਵੀ ਬਾਈ ਹੁਣਾਂ ਦਾ ਪਿੰਡ ਮੋਹਰੀ ਰਿਹਾ। ਸਾਰੇ ਪਾਸੇ ਜਿੱਥੇ ਵੀ ਕੋਈ ਸੰਘਰਸ਼ ਹੁੰਦਾ ਤੇ ਬਾਈਆਂ ਹੁਣਾਂ ਦਾ ਪਿੰਡ ਉੱਥੇ ਪਹੁੰਚਦਾ ਆ। ਧੰਨਵਾਦ ਸਾਰੀਆਂ ਸੰਗਤਾਂ ਦਾ, ਜਰੂਰ ਸਾਰੀਆਂ ਸੰਗਤਾਂ ਸਾਥ ਦਿਓ ਇਹਨਾਂ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।